ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਹੋਰ ਅਖੌਤਾਂ ਲੈ ਕੇ ਆਏ ਹਾਂ। ਪਹਿਲੀ ਹੈ ਕਾਹਲੀ ਦੀ ਘਾਣੀ, ਅੱਧਾ ਤੇਲ ਤੇ ਅੱਧਾ ਪਾਣੀ। ਬਾਬਾ ਜੀ: ਭਾਈ ਸੰਤਿਆ, ਇਹ ਜਿਹੜੀ ਜਿਹੜੀ ਪੈਲੀ ਤੁਸੀਂ ਗੋਡੀ ਹੈ, ਉਸ ਵਿੱਚ ਖੱਬਲ ਡੀਲਾ ਕਈ ਥਾਂ ਰਹਿ ਗਿਆ ਹੈ। ਸੰਤਾ ਸਿੰਘ: ਬਾਬਾ ਜੀ, ਮੀਂਹ ਆਉਣ ਵਾਲਾ ਸੀ, ਅਸੀਂ ਸੋਚਿਆ ਕਿਵੇਂ ਨਾ ਕਿਵੇਂ ਕਿੱਲਾ ਪੈਲੀ ਸਾਰੀ ਹੀ ਗੋਡ ਦੇਈਏ। ਬਾਬਾ ਜੀ: ਤਾਂਹੀਏਂ ਤਾਂ ਪੁੱਤਰ ਇਹ ਕਸਰ ਰਹਿ ਗਈ ਹੈ। ਸਿਆਣਿਆਂ ਸੱਚ ਕਿਹਾ ਹੈ, ਕਾਹਲੀ ਦੀ ਘਾਣੀ, ਅੱਧਾ ਤੇਲ ਤੇ ਅੱਧਾ ਪਾਣੀ। ਦੂਸਰੀ, ਕਾਠ ਦੀ ਹਾਂਡੀ ਇੱਕੋ ਵਾਰ ਚੜ੍ਹਦੀ ਹੈ। ਰਵਿੰਦਰ: ਭੈਣ ਜੀ, ਹੱਟੀ ਵਾਲੇ ਨੇ ਪੈਸੇ ਤਾਂ ਪੂਰੇ ਲਏ, ਪਰ ਪੈਨਸਲਾਂ ਕੱਚੀਆਂ ਦਿੱਤੀਆਂ। ਅੱਗੇ ਤੋਂ ਮੈਂ ਉਸ ਦੀ ਹੱਟੀ ਦਾ ਮੂੰਹ ਨਹੀਂ ਵੇਖਣਾ। ਭੈਣ ਜੀ: ਰਵਿੰਦਰ, ਤੂੰ ਠੀਕ ਕਹਿ ਰਹੀ ਹੈ। ਕਿਸੇ ਨਾਲ ਧੋਖਾ ਤੇ ਬੇਈਮਾਨੀ ਇੱਕੋ ਵਾਰ ਕੀਤੇ ਜਾ ਸਕਦੇ ਹਨ। ਕਹਾਵਤ ਵੀ ਹੈ, ਕਾਠ ਦੀ ਹਾਂਡੀ ਇੱਕੋ ਵਾਰ ਚੜ੍ਹਦੀ ਹੈ। ਤੀਸਰੀ, ਕਾਵਾਂ ਦੇ ਆਖਿਆਂ ਢੌਰ ਨਹੀਂ ਮਰਦੇ। ਪਾਲ ਕੌਰ: ਦਾਦੀ ਜੀ, ਕੀ ਦੱਸਾਂ, ਗਵਾਂਢੀਆਂ ਦਾ ਨਰੈਣ ਸਿੰਘ ਸਾਰਾ ਦਿਨ ਸਾਡੇ ਬੱਚਿਆਂ ਨੂੰ ਬੁਰਾ ਭਲਾ ਆਖਦਾ ਹੈ। ਜਦ ਵੀ ਸੋਚਦਾ, ਸਾਡਾ ਬੁਰਾ ਹੀ ਸੋਚਦਾ ਹੈ। ਦਾਦੀ ਜੀ: ਪੁੱਤਰ, ਚਿੰਤਾ ਨਾ ਕਰ, ਉਸ ਦੇ ਬੁਰਾ ਸੋਚਣ ਨਾਲ ਤੇਰਾ ਵਾਲ ਵੀ ਵਿੰਗਾ ਨਹੀਂ ਹੋਣਾ। ਜਿਵੇਂ ਕਹਿੰਦੇ ਹੁੰਦੇ ਨੇ, ਕਾਵਾਂ ਦੇ ਆਖਿਆਂ ਢੌਰ ਨਹੀਂ ਮਰਦੇ। ਚੌਥੀ, ਕੁੱਛੜ ਕੁੜੀ ਗਰਾਂ ਹੋਕਾ ਜਾਂ ਕੁੱਛੜ ਕੁੜੀ ਤੇ ਸ਼ਹਿਰ ਢੰਡੋਰਾ। ਵਿਆਹ ਵਿੱਚ ਮੈਂ ਇੰਨਾ ਬੌਂਦਲ ਗਈ ਕਿ ਸੰਦੂਕ ਦੀਆਂ ਚਾਬੀਆਂ ਮੇਰੇ ਹੱਥ ਵਿੱਚ ਸਨ, ਪਰ ਮੈਂ ਜਣੇ ਖਣੇ ਨੂੰ ਕੁੰਜੀਆਂ ਬਾਰੇ ਪੁੱਛਦੀ ਫਿਰਾਂ। ਅਚਾਨਕ ਤਾਰੋ ਨੇ ਕਿਹਾ, ਭੈਣੇ, ਕੁੰਜੀਆਂ ਤਾਂ ਤੇਰੇ ਹੱਥ ਵਿੱਚ ਹਨ। ਮੇਰੇ ਨਾਲ ਤਾਂ ਉਹ ਗੱਲ ਹੋਈ, ਅਖੇ ਕੁੱਛੜ ਕੁੜੀ ਗਰਾਂ ਹੋਕਾ। ਪੰਜਵੀਂ, ਕੁੱਤਾ ਰੋਟੀ ਲੈ ਗਿਆ, ਭਗਵਾਨ ਤੇਰੇ ਲੇਖੇ। ਨਰਿੰਦਰ ਨੇ ਪੰਚਾਇਤ ਦੀ ਜ਼ਮੀਨ ਵਿੱਚੋਂ ਕਿੱਕਰ ਦੀਆਂ ਲੱਕੜਾਂ ਵੱਢ ਲਈਆਂ। ਪੰਚਾਇਤ ਨੇ ਉਸ ਨੂੰ 25 ਰੁਪਏ ਜੁਰਮਾਨਾ ਕਰ ਦਿੱਤਾ। ਅੱਗੋਂ ਨਰਿੰਦਰ ਆਪਣੇ ਸਾਥੀਆਂ ਨੂੰ ਕਹਿੰਦਾ ਕਿ ਇਸ ਬਹਾਨੇ ਉਸ ਦੀ ਕਮਾਈ ਵਿੱਚੋਂ ਦਿੱਤੇ ਪੈਸੇ ਪਿੰਡ ਦੇ ਕਿਸੇ ਸਾਂਝੇ ਕੰਮ ਆਉਣਗੇ। ਕੋਲੋਂ ਹੀ ਇੱਕ ਬਜ਼ੁਰਗ ਨੇ ਕਿਹਾ, ਇਹ ਤਾਂ ਉਹ ਗੱਲ ਹੋਈ, ਕੁੱਤਾ ਲੈ ਗਿਆ ਰੋਟੀ, ਭਗਵਾਨ ਤੇਰੇ ਲੇਖੇ। ਹਾਂਜੀ, ਇਹ ਸੀ ਕੁਝ ਕਹਾਵਤਾਂ ਜਾਂ ਅਖੌਤਾਂ। ਜੇ ਤੁਹਾਨੂੰ ਇਹ ਕਹਾਵਤਾਂ ਜਾਂ ਅਖੌਤਾਂ ਵਧੀਆ ਲੱਗੀਆਂ ਹੋਣ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.